ਹਰ ਵੇਲੇ ਚੁੱਪ ਰਹਿ ਕੇ ਆਪਣੇ ਹੱਕ ਗੁਆ ਬੈਠੀ ਹੈ। ਸਹਿਣ ਦੀ ਮੂਰਤ ਬਣ ਕੇ ਆਪਣੀ ਆਵਾਜ਼ ਖੋ ਬੈਠੀ ਹੈ। ਹੁਣ ਸਮਾਂ ਆ ਗਿਆ ਏ, ਖੁਦ ਲਈ ਖੜ੍ਹਾ ਹੋਣਾ ਪਵੇਗਾ। ਹਰ ਔਰਤ ਨੂੰ ਆਪਣਾ ਰੂਪ ਨਵਾਂ ਬਣਾਉਣਾ ਪਵੇਗਾ। ਨਾ ਕੇਵਲ ਘਰ ਦੀ ਲਕੀਰਾਂ ਵਿੱਚ, ਨਾ ਕੇਵਲ ਰਸੋਈ ਦੇ ਕੰਧਾਂ ਵਿੱਚ ਉਹਦੀ ਪਛਾਣ ਕੈਦ ਰਹੇਗੀ। ਇਹ ਸੋਚ ਮਿਟਾਉਣੀ ਪਵੇਗੀ। ਉਸਨੂੰ ਕਹਿਣਾ ਪਵੇਗਾ, ਮੇਰੀ ਵੀ ਇੱਕ ਸੋਚ ਹੈ, ਮੇਰਾ ਵੀ ਇੱਕ ਹੱਕ ਹੈ। ਮੈਂ ਕੇਵਲ ਕੁਰਬਾਨੀ ਨਹੀਂ, ਮੈਂ ਜਿਉਂਦੀ ਜਾਗਦੀ ਇਨਸਾਨ ਹਾਂ। ਜਿੱਥੇ ਜੰਜੀਰਾਂ ਬੰਨ੍ਹਦੀਆਂ ਨੇ, ਉੱਥੇ ਆਵਾਜ਼ ਬਣਨਾ ਪਵੇਗਾ। ਹੁਣ ਕਿਧਰੇ ਵੀ ਦੱਬ ਕੇ ਨਹੀਂ, ਔਰਤ ਨੂੰ ਬਦਲਣਾ ਪਵੇਗਾ, ਔਰਤ ਨੂੰ ਬਦਲਣਾ ਪਵੇਗਾ। ਉਸ ਦੀ ਮਾਸੂਮ ਮੁਸਕਾਨ ਨੂੰ ਲੋਕਾਂ ਨੇ ਕਮਜ਼ੋਰੀ ਮੰਨਿਆ, ਉਸ ਦੀ ਖਾਮੋਸ਼ੀ ਨੂੰ ਲੋਕਾਂ ਨੇ ਹਾਰ ਸਮਝ ਲਿਆ। ਪਰ ਹੁਣ ਵਕਤ ਆ ਗਿਆ ਹੈ, ਉਹ ਹਰ ਹੱਦ ਨੂੰ ਤੋੜੇਗੀ। ਉਹ ਹੁਣ ਸਿਰਫ ਸਹੇਗੀ ਨਹੀਂ, ਆਪਣੇ ਹੱਕ ਲਈ ਲੜੇਗੀ। ਜੋ ਸਦੀਆਂ ਤੋਂ ਦੱਬੀ ਆਵਾਜ਼, ਜੋ ਚੁੱਪ 'ਚ ਪਲਦਾ ਦਰਦ ਸੀ, ਹੁਣ ਉਹਨਾਂ ਲਫ਼ਜ਼ਾਂ ਨੂੰ ਗੱਜਦੇ ਤੂਫਾਨ ਬਣਨਾ ਪਵੇਗਾ। ਘਰ ਦੀਆਂ ਚਾਰ ਕੰਧਾਂ ਤੋਂ ਬਾਹਰ ਉਸ ਦਾ ਨਾਂ ਗੂੰਜਣਾ ਪਵੇਗਾ। ਕਲਮ, ਤਲਵਾਰ ਜਾਂ ਸੋਚ ਬਣ ਕੇ ਉਸ ਨੂੰ ਹਰ ਪਾਸੇ ਲਹਿਰਾਉਣਾ ਪਵੇਗਾ। ਨਾ ਕੇਵਲ ਬੇਟਾ ਹੀ ਘਰ ਦਾ ਵਾਰਿਸ ਹੋਵੇ, ਇਹ ਸੋਚ ਨੂੰ ਤੋੜ ਕੇ ਉਸ ਨੂੰ ਆਪਣਾ ਹੱਕ ਜਤਾਉਣਾ ਪਵੇਗਾ। ਕਿਉਂਕਿ ਔਰਤ ਸਿਰਫ ਮਾਂ ਨਹੀਂ, ਔਰਤ ਸਿਰਫ ਪਤਨੀ ਜਾਂ ਧੀ ਨਹੀਂ, ਉਹ ਆਪਣੇ ਆਪ ਵਿੱਚ ਹੀ ਇੱਕ ਸੰਸਾਰ ਹੈ। ਉਹਦੀ ਕਦਰ ਕਰਵਾਉਣੀ ਪਵੇਗੀ। ਜੇਕਰ ਦੁਨੀਆ ਬਦਲਣੀ ਹੈ, ਸੋਚਾਂ ਦੇ ਰੰਗ ਬਦਲਣੇ ਹਨ, ਤਾਂ ਸਭ ਤੋਂ ਪਹਿਲਾਂ ਔਰਤ ਨੂੰ ਖੁਦ ਨੂੰ ਬਦਲਣਾ ਪਵੇਗਾ। ਔਰਤ ਨੂੰ ਖੁਦ ਨੂੰ ਹੀ ਬਦਲਣਾ ਪਵੇਗਾ। ਜੇ ਤੁਹਾਨੂੰ ਸਾਡੀ ਇਹ ਕਵਿਤਾ ਪਸੰਦ ਆਈ ਹੋਵੇ ਤਾਂ ਇੱਦਾਂ ਦੀਆਂ ਹੋਰ ਕਵਿਤਾਵਾਂ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਅਤੇ ਇੱਦਾਂ ਦੀਆਂ ਹੋਰ ਕਵਿਤਾਵਾਂ ਲਈ ਕਮੈਂਟ ਵਿੱਚ ਮੋਰ ਵੀਡੀਓਜ਼ ਲਿਖੋ। Thank you guys for watching this video.